ਕਹੋ ਤਲ ਗੁਰ ਸੇਵੀਐ ਤਹਨਸ ਸਹਜ ਸੁਪਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖੁ ਤਾਏ ਹੋਵ ਸਿਫਤਿ ਖਸਮਨੀ ਨੂਰ ਅਰਸਾ ਕੋਰ ਸਹਾ ਤੁੱਤ ਡਿਠੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤ ਸਾਹ ਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾਵੇ ਸਜਣਾ ਸੱਚਾ ਪਾਤ ਸਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਤੀਜਾ ਘਰ ਪਹਿਲਾ ਤੇ ਤੁਕੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਭਗਤਾ ਦੀ ਸਦਾ ਤੂੰ ਰੱਖਦਾ ਹਰ ਜੀਉ ਤੋਰ ਤੂੰ ਰੱਖਦਾ ਆਇਆ ਪ੍ਰਹਲਾਦ ਜਨ ਤੁਧ ਰੱਖ ਲੈ ਹਰ ਜੀਉ ਹਰਨਾਖਸ ਮਾਰ ਪਚਾਇਆ ਗੁਰਮਖਾਨੋ ਪ੍ਰਤੀਤ ਹੈ ਹਰ ਜੀਉ ਮਨ ਮੁਖ ਪਰਮ ਭੁਲਾਇਆ ਭਗਤਾਂ ਵੀ ਸਦਾ ਤੂੰ ਰੱਖਦਾ ਹਰ ਜੀਉ ਤਰ ਤੂੰ ਰੱਖਦਾ ਆਇਆ ਪ੍ਰਹਲਾਦ ਜਨ ਤੁਧ ਰੱਖ ਲੈ ਹਰ ਜੀਉ ਹਰਨਾਖਸ ਮਾਰ ਪਚਾਇਆ ਗੁਰਮਖਾਨੋਂ ਪਰਤੀਤ ਹੈ ਹਰ ਜੀਉ ਮਨਮੁਖ ਪਰਮ ਪੁਲਾਇਆ ਹਰ ਜੀ ਇਹ ਤੇਰੀ ਵਡਿਆਈ ਭਗਤਾ ਕੀ ਪੈਜ ਰਖ ਤੋ ਸੁਆਮੀ ਭਗਤ ਤੇਰੀ ਸਰਣਾਇ ਰਹਾ ਭਗਤਾਂ ਨੋ ਜਮ ਜੋਹਿ ਨਾ ਸਕੇ ਕੰਨ ਨਿੜੈ ਜਾਈ ਕੇਵਲ ਰਾਮ ਨਾਮ ਮਨ ਵਸੇ ਆ ਨਾਮੇ ਹੀ ਮੁਕਤ ਪਾਈ ਰਿੱਦ ਸਿੱਧ ਸਭ ਭਗਤਾ ਚਰਣੀ ਲਾਗੀ ਗੁਰ ਕਾ ਸਹਜ ਸੁਭਾਈ ਮਨ ਮੋਖਾਨੋ ਪਰਤੀਤਨ ਆਵੇ ਅੰਤਰ ਲੋਵ ਸਵਾਇ ਗੁਰਮਕਹਿ ਹਿਰਦੈ ਸ਼ਬਦ ਨਾ ਭਿਦਿਓ ਹਰ ਨਾਮ ਨ ਲਗਾ ਭਾਇ ਕੂੜਾ ਕਾਪਟ ਪਾਜ ਲਹਿ ਜਾਸੀ ਮਨਮੁਖ ਫੀਕਾ ਅਲਾਓ ਭਗਤਾ ਵਿੱਚ ਆਪ ਵਰਤਦਾ ਪ੍ਰਭ ਜੀ ਭਗਤੀ ਹੋ ਤੋ ਜਾਤਾ ਮਾਇਆ ਮੋਹ ਸਭ ਲੋਕ ਹੈ ਤੇਰੀ ਤੂੰ ਇੱਕ ਪੁਰਖ ਵਿਧਾਤਾ ਹੋ ਮੈਂ ਮਾਰ ਮਨਸ ਮਨ ਹੈ ਸਮਾਣੀ ਗੁਰ ਕਾ ਸ਼ਬਦ ਪਛਾਤਾ ਅਚਿੰਤਾ ਕਾਮ ਕਰਹਿ ਪ੍ਰਵਤਿਨ ਕੇ ਜਿਨ ਹਰ ਕਾ ਨਾਮ ਪਿਆਰਾ ਗੁਰ ਪ੍ਰਸਾਦ ਸਦਾ ਮਨ ਵਸਿਆ ਸਭ ਕਾਜ ਸਵਾਰਨ ਹਾਰਾ ਉਹ ਨਾ ਕੀ ਰੀਸ ਕਰੇ ਸੋ ਬਿਗੁਚੈ ਜਿਨ ਹਰ ਪ੍ਰਭ ਹੈ ਰਖਵਾਰਾ ਬਿਨ ਸਤਗੁਰ ਸੇਵੇ ਕਿਨੈ ਨਾ ਪਾਇਆ ਮਨ ਮੁਖ ਭੌਕ ਮੁਏ ਬਿਲਾਈ ਦੁਖ ਮਹਿ ਦੁਖ ਸਮਾਈ ਗੁਰਮukh ਹੋਵੈ ਸੋ ਅਮਰਤ ਪੀਵੈ ਸਹਜ ਸਾਚ ਸਮਾਈ ਬਿਨ ਸਤਗੁਰ ਸੇਵੈ ਜਨਮ ਨ ਛੋੜੈ ਜੇ ਅਨੇਕ ਕਾਰਮ ਕਰੈ ਅਦਕਾਈ ਵੇਦ ਪੜਤ ਬਾਦ ਬਖਾਨ ਹੈ ਬਿਨ ਹਰ ਪਤ ਗਵਾਈ ਸਚਾ ਸਤਗੁਰ ਸਾਚੀ ਜਿਸ ਬਾਣੀ ਪਾਜ ਛੂਟੈ ਗੁਰ ਸਰਣਾਇ ਜਿਨ ਹਰ ਮਨ ਵਸਿਆ ਸੇ ਦਰ ਸਾਚੇ ਦਰ ਸਾਚ ਸਚਿਆਰਾ ਓਨਾਂ ਦੇ ਸੋਗ ਜੁਗ ਜੁਗ ਹੋਈ ਕੋਈ ਨ ਮੇਟਣ ਹਾਰਾ ਨਾਨਕ ਤਿੰਨ ਕੈ ਸਦ ਬਲ ਹਾਰਾ ਜਿਨ ਹਰਿ ਰਾਖਿਆ ਉਰ ਧਾਰਾ ਜਿਨ ਹਰ ਮਨ ਵਸਿਆ ਸੇ ਦਰ ਸਾਚੇ ਦਰ ਸਾਚ ਸਚਿਆਰਾ ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮੇਟਣਹਾਰਾ ਨਾਨਕ ਤਿਨ ਕੈ ਸਦ ਬਲਿਹਾਰੈ ਜਿਨ ਹਰਿ ਰਾਖਿਆ ਔਰ ਤਾਰੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਤੀਜਾ ਘਰ ਪਹਿਲਾ ਤੇ ਤੂ ਕੀ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਭਗਤਾ ਦੀ ਸਦਾ ਤੂ ਰੱਖਦਾ ਹਰ ਜੀਉ thora ਤੂ ਰੱਖਦਾ ਆਇਆ ਪ੍ਰਹਿਲਾਦ ਜਨ ਤੁਧ ਰੱਖ ਲੈ ਹਰ ਜੀਉ ਅਰੁਨਾਕ ਸਮਾਰਪਚਾਇਆ ਗੁਰਮੁਖਾਨੋ ਪ੍ਰਤੀਤ ਹੈ ਹਰ ਜੀਉ ਮਨਮੁਖ ਪਰਮ ਬੁਲਾਇਆ